ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਜਿੱਥੇ ਕਿ ਮਹਾਂਪੁਰਸ਼ਾਂ ਦੇ ਸਥਾਨ ਤੇ ਅੱਜ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਮਾਘ ਮਹੀਨੇ ਦੀ ਸੰਗਰਾਂਦ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਰਿਹਾ ਹੈ।
ਪਹਿਲਾ ਕੀ
ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਇੱਕ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾ ਰਹੇ ਹਨ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ।
ਮੈਂ
ਰਘੁਨਾਥ
ਨਾਮ ਰਹਿਓ ਸਾਧੂ ਰਹਿਓ,
ਗੁਰੂ ਗੋਬਿੰਦ।
ਕਹੋ ਨਾਨਕ ਜਗਤ ਮਹਿ
ਛਪਿਓ ਗੁਰਮੰਤ।
ਰਾਮ ਨਾਮ ਉਰ ਮੈਂ ਗਹਿਓ,
ਜਾ ਕੈ ਸਮ ਨਹੀਂ ਕੋਏ।
ਸਿਮਰਤ ਸੰਕਟ ਮਿਟੈ,
ਦਾਸ ਤੁਹਾਰੋ ਹੋਏ।
ਰਾਮ ਸੰਕਟ ਮਿਟੈ,
ਦਾਸ ਤੁਹਾਰੋ ਹੋਏ।
ਸਾਲ ਵਿੱਚ ਤਿੰਨ ਵਜ ਤੂੰ ਪਈਓ, ਜੇ ਕੋ ਪਹੁੰਚੈ
ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨਹਿ ਜਾਈ,
ਨਿਸ਼ਚਿਤ ਰਖ ਤਾਰੋ।
ਤਮਸਕਾਰ ਚਰਨ ਲਗ ਤਰੀਐ,
ਸਭ ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਲਾਈ,
ਮੈਨੋ ਜੋਗ ਕੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ,
ਆਪੇ ਤਰਸ ਪਇਓਈ।
ਤਰਸ ਪਿਆ ਮੈਂ ਰਾਮਤ ਹੋਈ,
ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ ਤਹ ਜੀਵਾ,
ਤਨ ਮਨ ਥੀਵੈ ਹਰਿਆ।
ਤਰਸ ਪਿਆ ਮੈਂ ਰਾਮਤ ਹੋਈ,
ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ ਤਹ ਜੀਵਾ।
ਤਨ ਮਨ ਥੀਵੈ ਹਰਿਆ।
ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਜ ਵਰੰਗਨ, ਸੰਗ ਲਾਪੈ ਆਠੋ ਨੰਦਨ। ਪ੍ਰਥਮ ਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁਪੈ ਚੁੱਪ ਨ ਹੋਵਈ ਜੇ ਲਾਈ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ, ਸਹਿ ਸਿਆਣਪਾ ਲੱਖ ਹੋਵੈ ਸਹਿ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਝੂਠੈ ਪਾਲ, ਹੁਕਮ ਰਜਾਹੀ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਈ। ਗਾਵੈ ਕੋ ਤਾਣ ਹੋਵੈ ਕਿਸੇ ਤਾਣ, ਗਾਵੈ ਕੋ ਦਾਤ ਚਲੀ ਨਿਸ਼ਾਨ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਬਿਸਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਕੀ, ਗਾਵੈ ਕੋ ਜੀ ਲੈ ਫਿਰਦੇ, ਗਾਵੈ ਕੋ ਜਪੈ ਦਿਸੈ ਦੂਰ, ਗਾਵੈ ਕੋ ਵੇਖੇ ਹੱਥ ਨਾ ਦੂਰ, ਕਥਨਾ ਕਥੀ ਨ ਆਵੈ ਤੋਟ। ਕਾਥ ਕਥ ਕਥੀ ਕੋਟੀ ਕੋਟ ਕੋਟ, ਲੈਂਦਾ ਦੇ ਲੈਂਦੇ ਤਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ।
ਅਜੇ ਅਜੇ ਕੁਛ ਅਜੇ ਕੋਈ ਇੰਨੇ ਆ ਰਹੇ ਕਦੇ ਇੱਕ ਰੁਕ ਜਾਣੇ ਆ। ਹਜੇ ਕਿੰਨਾ ਟਾਈਮ ਹੋਇਆ ਮੈਨੂੰ ਲੱਗਦਾ। ਸਾਡੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਜਿੱਥੇ ਕਿ ਅੱਜ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਮਾਘ ਮਹੀਨੇ ਸੰਗਰਾਂਦ ਮਨਾਈ ਜਾ ਰਹੀ ਹੈ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹੁੰਦੇ ਹੋਏ ਇਹ ਸਾਰੇ ਸਮਾਗਮ ਕੀਤੇ ਜਾ ਰਹੇ ਹਨ। ਸੰਗਤਾਂ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਤਿਆਰ ਹੋ ਰਿਹਾ ਹੈ। ਆਪ ਜੀ ਵੀਡੀਓ ਵਿੱਚ ਦੇਖ ਰਹੇ ਹੋ, ਪਕੌੜਿਆਂ ਦਾ ਲੰਗਰ ਤਿਆਰ ਹੋ ਰਿਹਾ ਹੈ ਸੰਗਤਾਂ ਛਕਣ ਛਕਾਉਣ ਵਾਸਤੇ ਤੇ ਨਾਲ ਹੀ ਜੋ ਪ੍ਰਸ਼ਾਦਿਆਂ ਦਾ ਲੰਗਰ ਹੈ ਉਹ ਤਿਆਰ ਹੋ ਰਿਹਾ ਹੈ ਜੀ।
ਇਹ ਸੇਵਾਵਾਂ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਂਪੁਰਸ਼ਾਂ ਦੇ ਸਥਾਨ ਤੇ ਹੋ ਰਹੀਆਂ ਹਨ ਲੰਗਰ ਪਕਾਉਣ ਦੀਆਂ, ਤੇ ਨਾਲ ਹੀ ਪਕੌੜਿਆਂ ਦਾ ਲੰਗਰ ਤਿਆਰ ਹੋ ਰਿਹਾ ਹੈ, ਜੋ ਕਿ ਸੰਗਤਾਂ ਨੂੰ ਛਕਾਇਆ ਜਾਵੇਗਾ। ਅੱਜ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ, ਮਾਘ ਮਹੀਨੇ ਦੀ ਸੰਗਰਾਂਦ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹੁੰਦੇ ਹੋਏ ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਹਨ, ਜੋ ਆਪ ਜੀ ਇਸ ਵੀਡੀਓ ਵਿੱਚ ਭਲੀ ਭਾਂਤ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਰਸੋਈ ਘਰ, ਜਿੱਥੇ ਕਿ ਗੁਰੂ ਕਾ ਲੰਗਰ ਤਿਆਰ ਹੋ ਰਿਹਾ ਹੈ, ਪਕੌੜਿਆਂ ਦਾ ਲੰਗਰ ਤਿਆਰ ਹੋ ਰਿਹਾ ਹੈ, ਚਾਹ ਦਾ ਲੰਗਰ ਤਿਆਰ ਹੋ ਰਿਹਾ ਹੈ।
ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਜੀਉ ਹਮਰਾ ਖੁਸ਼ੀ ਕਰੇ ਨਿਤ ਜੀਉ। ਵਾਹਿਗੁਰੂ ਕਨੀਆਂ ਚਾਤਨ ਨੀਕਾ, ਆਨਾਜ ਮੰਗੋ ਸਤ ਦੀ ਕਾ ਗਹੂ ਪੈਸ ਮੰਗੋ ਲੋਭੇ, ਇਕ ਤਾਜਨ ਤੁਰੀ ਤਨੇਰੀ। ਵਾਹਿਗੁਰੂ ਕਰਕੇ ਜੀ ਹਰ ਜੰਗੇ, ਕਰ ਧੰਨਾ ਲੇਵੈ ਮੰਗੇ।
ਨਾਨਕ ਭੂਖੇ ਭਗਤ ਨ ਕੀਜੈ,
ਜੈ ਮਾਲਾ ਆਪਣੀ ਲੀਜੈ। ਹਉ ਮੰਗੋ ਸੰਤ ਨਰੇਨਾ, ਮੈਂ ਨਹੀਂ ਕਿਸੇ ਕਾ ਦੇਣਾ।
ਤੂੰ ਕੈਸੇ ਬਨੇ ਤੁਮ
ਮਨ ਮਨਿਆ ਤੋ ਹਰ ਜਨਿਆ,
ਤੂੰ ਕੈਸੀ ਬਨੇ
ਤੁਮ ਸੰਗੇ ਸੰਗੇ ਆਪ ਨਵੇ ਹੋ ਤਾਂਗੇ, ਉਹ ਮੰਗੇ ਮੰਗੇ।
ਦੋਹਰਾ ਲੋਕ ਚੰਦ ਕਾ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਜਿੱਥੇ ਕਿ ਅੱਜ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ, ਮਾਘ ਮਹੀਨੇ ਦੀ ਸੰਗਰਾਂਦ ਮਨਾਈ ਜਾ ਰਹੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਰਿਹਾ ਹੈ ਜੀ। ਇਸ ਨੂੰ ਮੁੱਖ ਰੱਖਦੇ ਹੋਏ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ ਮਹਾਂਪੁਰਸ਼। ਇਹ ਮਹਾਂਪੁਰਸ਼ਾਂ ਦਾ ਸਥਾਨ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ, ਜਿੱਥੇ ਕਿ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਗੁਰਪੁਰਬ ਅਤੇ ਮਾਘ ਮਹੀਨੇ ਦੀ ਸੰਗਰਾਂਦ ਮਨਾਈ ਜਾ ਰਹੀ ਹੈ। ਚਾਹ ਪਕੌੜਿਆਂ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ ਮਹਾਰਾਜ।
ਸੰਗਰਾਂਦ ਦਾ ਦਿਹਾੜਾ ਹੈ। ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਸੱਚੇ ਪਾਤਸ਼ਾਹ ਜੀ, ਸੱਚੇ ਪਾਤਸ਼ਾਹ, ਇਸ ਮਹਾਰਾਜ ਖੁਸ਼ੀ ਦੇ ਮੌਕੇ ਦੇ ਅਵਸਰ ਤੇ ਮਹਾਰਾਜ ਆਪ ਜੀ ਦੇ ਦਰ ਕਰਦੇ ਸੇਵਕ ਮਨਵਿੰਦਰ ਸਿੰਘ ਪੁੱਤਰ ਸਰਦਾਰ ਜਸਵੀਰ ਸਿੰਘ, ਬੀਬੀ ਸੁਰਜੀਤ ਕੌਰ, ਸਾਰੀ ਪਿੰਡ ਤੋਂ ਜੋ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ, ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਬਾਬਾ ਜੀ ਦੇ ਸ਼ੁਕਰਾਨੇ ਵਜੋਂ ਆਪ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਅਤੇ ਸੰਗਰਾਂਦ ਦੇ ਸ਼ੁਭ ਦਿਹਾੜੇ ਨੂੰ ਮੁੱਖ ਰੱਖਦੇ ਪਾਤਸ਼ਾਹ ਪਰਸੋਂ ਦੇ ਰੋਜ਼ ਤੋਂ ਬਾਬਾ ਜੀ ਦੇ ਸਥਾਨ ਤੇ ਧੁਰ ਕੀ ਬਾਣੀ ਆਈ ਦਿਨ ਸਗਲੀ ਚਿੰਤ ਮਿਟਾਈ ਇੱਕ ਸ੍ਰੀ ਅਖੰਡ ਪਾਠ ਸਾਹਿਬ ਪੋਥੀ ਸਾਹਿਬ ਸਮੇਤ ਆਰੰਭਤਾ ਕਰਵਾਏ ਗਏ ਹਨ। ਮਹਾਰਾਜ ਆਪ ਜੀ ਦੀ ਅਪਾਰ ਕਿਰਪਾ ਦਾ ਸਦਕਾ ਗੁਰਬਾਣੀ ਆਦਿ ਤੋਂ ਮੱਧ ਮੱਧ ਤੋਂ ਸੰਪੂਰਨ ਭੋਗ ਪਾਏ ਗਏ। ਸੱਚੇ ਪਾਤਸ਼ਾਹ ਇੰਨੇ ਸਮੇਂ ਅੰਦਰ ਬਾਣੀ ਪੜ੍ਹਦਿਆਂ, ਸਤਿਕਾਰ ਕਰਦਿਆਂ, ਉੱਠਦਿਆਂ ਬਹਿੰਦਿਆਂ, ਸੇਵਾ ਕਰਦਿਆਂ ਪਾਤਸ਼ਾਹ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ, ਅੱਗੇ ਵਾਸਤੇ ਸਮੱਤ ਬਖਸ਼ਣੀ, ਅਕਲ ਬਖਸ਼ਣੀ। ਮਹਾਰਾਜ ਕਿਰਪਾ ਕਰਿਓ, ਸੇਵਾ ਤੇ ਸਿਮਰਨ ਦੀਆਂ ਦਾਤਾਂ ਬਖਸ਼ਿਓ, ਸਭ ਦਾ ਭਲਾ ਕਰਿਓ। ਸੱਚੇ ਪਾਤਸ਼ਾਹ ਜੀ ਮਨਵਿੰਦਰ ਸਿੰਘ ਪੁੱਤਰ ਸਰਦਾਰ ਜਸਵੀਰ ਸਿੰਘ, ਬੀਬੀ ਸਰਜੀਤ ਕੌਰ, ਸੱਚੇ ਪਾਤਸ਼ਾਹ ਸਾਰੀ ਪਿੰਡ ਤੋਂ ਜੋ ਅਰਦਾਸ ਕਰਵਾ ਰਹੇ ਬੱਚੇ ਦੇ ਸਿਰ ਤੇ ਮਿਹਰਾਂ ਭਰਿਆ ਰੱਖਣਾ। ਹੇ ਸ਼ਹੀਦੋ ਸੰਤੋ ਮਹਾਂਪੁਰਸ਼ੋ, ਕਿਰਪਾ ਕਰੋ, ਉਹਨਾਂ ਦੀ ਇੱਛਾ ਹੈ ਕਿ ਬੱਚੇ ਦੇ ਸਿਰ ਤੇ ਮਿਹਰਾਂ ਭਰਿਆ ਰੱਖਣਾ, ਉਸ ਨੂੰ।
ਆਪਣਾ ਕੁੰਡ ਪਰਬਤ ਹੈ ਜਹਾਂ, ਸਪਤ ਸਰਿੰਗ ਸੋਬਤ ਹੈ ਤਹਾਂ। ਸਪਤ ਸਿੰਘ ਸੋਬਤ ਹੈ ਤਹਾਂ। ਅਬ ਮੈਂ ਆਪਣੀ ਕਥਾ ਬਖਾਨੋ, ਅਬ ਮੈਂ ਆਪਣੀ ਕਥਾ ਬਖਾਨੋ। ਤਪ ਸਾਜਿਤ ਇਹ ਵਿਦ ਮੋਹਿ ਆਨੋ, ਤਪ ਸਾਜਿਤ ਇਹ ਵਿਦ ਮੋਹਿ ਆਨੋ। ਅਬ ਮੈਂ ਆਪਣੀ ਕਥਾ ਬਖਾਨੋ।
अब मैं अपनी कथा बखानूं। ਤਪਤ ਸਰੇਂਗ ਤੈ ਨਾਮ ਕਹਾਵਾਂ, ਤਪਤ ਸਰੇਂਗ ਤੈ ਨਾਮ ਕਹਾਵਾਂ, ਖੰਡ ਰਾਜ ਤੈ ਜੋਗ ਗਵਾਵਾ, ਖੰਡ ਰਾਜ ਤੈ ਜੋਗ ਗਵਾਵਾ। ਅਬ ਮੈਂ ਆਪਣੀ ਕਥਾ ਬਖਾਨੂ, ਅਬ ਮੈਂ ਆਪਣੀ ਕਥਾ ਬਖਾਨੂ, ਆਪਣੀ ਕਥਾ ਬਖਾਨੂ, ਅਬ ਮੈਂ ਆਪਣੀ ਕਥਾ ਬਖਾਨੂ, ਅਬ ਮੈਂ ਆਪਣੀ ਕਥਾ।
ਤੇਗ ਬਹੁਤੀ ਤੇ ਜਕਾਰੇ ਉੱਚੀ ਲਾਉਂਦੀ, ਬਾਗ ਕੌਰ ਵਿੱਚ ਜੱਗ ਦੇ। ਉਹ ਚੱਲਦੀ ਸੀ ਤੇਗ ਉਹਦੇ ਬਿਜਲੀ ਦੇ ਵਾਂਗਰਾ, ਇੱਕ ਝਾੜਾ ਉੱਠ ਬਿਜਲੀਆਂ ਦੀ ਟਾਂਗਰਾ। ਉਹ ਚੱਲਦੀ ਸੀ ਤੇਗ ਉਹਦੀ ਬਿਜਲੀ ਦੇ ਵਾਂਗਰਾ, ਇੱਕ ਝਾੜਾ ਉੱਠ ਬਿਜਲੀਆਂ ਦੀ ਟਾਂਗਰਾ। ਚਾਰੇ ਮੋਮਨਾਂ ਨੂੰ ਲਹੂ ਚ ਨਹਾਉਂਦੀ, ਬਾਗ ਕੌਰ ਵਿੱਚ ਜੱਗ ਦੇ। ਤੇਗ ਬਹੁਤੀ ਤੇ ਜਕਾਰੇ ਉੱਚੀ ਲਾਉਂਦੀ, ਬਾਗ ਕੌਰ ਵਿੱਚ ਜੱਗ ਦੇ। ਉਹ ਭੈਣਾਂ ਤਾਈ ਦੇਖ ਸਿੰਘ ਹੋਣ ਜੋਸ਼ ਖਾਵਦੇ, ਗੁਰੂ ਬੁਲਾਰੇ ਪਏ ਮਿੱਟੀ ਚ ਮਿਲਾਵਦੇ। ਭੈਣਾਂ ਤਾਈ ਦੇਖ ਸਿੰਘ ਹੋਣ ਜੋਸ਼ ਖਾਵਦੇ, ਗੁਰੂ ਬੁਲਾਰੇ ਪਏ ਮਿੱਟੀ ਚ ਮਿਲਾਵਦੇ। ਦੇਖੀ ਅਣਖਣ ਤੋਂ ਪੱਕੇ ਜਗਾਉਂਦੀ, ਭਾਗ ਕੌਰ ਵਿੱਚ ਜੱਗ ਦੇ।
ਗਵਾਂਦੀ ਤੇ ਜਕਾਰੇ ਉੱਚੀ ਲਾਉਂਦੀ, ਬਾਗ ਗੌਰ ਵਿੱਚ ਰੰਗ ਦੇ। ਸੀਸ ਝੁਕਾ ਕੇ ਫਿਰ ਬਾਲ ਅੰਗੀਠੇ ਨੂੰ, ਜੋੜੇ ਹੱਥ ਸੀਸ ਝੁਕਾ ਕੇ ਲੱਗੇ ਹੋਏ ਦਾਗਾਂ ਨੂੰ। ਲੱਗੇ ਹੋਏ ਦਾਗਾਂ ਨੂੰ ਪੈਂਦੇ ਇਸ ਤਰ੍ਹਾਂ ਹੀ ਧੋਣਾ। ਇਹ ਧਰਤੀ ਮੁਕਤਿਆਂ ਦੀ, ਇੱਥੇ ਮੁਕਤ ਸਾਰ ਹੈ ਸੋਹਣਾ। ਇਹ ਧਰਤੀ ਮੁਕਤਿਆਂ ਦੀ, ਇੱਥੇ ਮੁਕਤ ਸਾਰ ਹੈ ਸੋਹਣਾ।
ਹੁਣ ਅਸੀਂ ਅੱਜ ਵੀ ਬਦਲਾਵੀਏ ਕਹਿੰਦੇ ਬਦਲਾਵੇ ਨੇ ਮੁਕਤੇ ਹੈ। ਜਦੋਂ ਮੁਕਤ ਹੁੰਦੇ ਗੁਰੂ ਕੋਲ ਮੱਥਾ ਟੇਕਦੇ, ਗਲਤੀਆਂ ਬਖਸ਼ਾਈਆਂ ਜਾਂਦੀਆਂ ਨਾ, ਗੁਰੂ ਕੋਲ ਮੱਥਾ ਟੇਕ, ਗੁਰੂ ਕਲਗੀਧਰ ਪਾਤਸ਼ਾਹ ਸ਼ਹੀਦਾਂ ਨੂੰ ਮੱਥਾ ਟੇਕਦੇ ਤੇ ਸ਼ਹੀਦਾਂ ਨੂੰ ਮੱਥਾ ਟੇਕ ਕੇ ਜਿਹੜੀ ਗੱਲ ਕਹਿੰਦੇ ਸੁਣੋ, ਢਾਡੀ ਸਾਡੀ ਸੇਵਾ ਵਿੱਚ ਬਿਆਨ।
ਕੋਈ ਨਾ ਮੁਕਤ ਹੋਣ ਲਈ ਇਹਨਾਂ ਮੁਕਤ ਹੋਣ ਲਈ ਦੇਖੋ ਕਿੱਦਾਂ ਜਾਨਾਂ ਲਾਈਆਂ। ਇਹਨਾਂ ਬੱਬਰ ਸ਼ੇਰਾਂ ਨੇ ਗੱਲਾਂ ਬਹੁਤ ਅੱਜ ਸਮਝਾਈਆਂ। ਇਹਨਾਂ ਬੱਬਰ ਸ਼ੇਰਾਂ ਨੇ ਗੱਲਾਂ ਬਹੁਤ ਅੱਜ ਸਮਝਾਈਆਂ। ਜਿਹੜਾ ਬੇਮੁਖ ਹੋ ਜਾਂਦਾ, ਜਿਹੜਾ ਬੇਮੁਖ ਹੋ ਜਾਂਦਾ, ਉਸ ਨੂੰ ਪੈਂਦਾ ਸਦਾ ਹੀ ਰੋਣਾ। ਇਹ ਧਰਤੀ ਮੁਕਤਿਆਂ ਦੀ, ਇੱਥੇ ਮੁਕਤ ਸਾਰ ਹੈ ਸੋਹਣਾ। ਇਹ ਧਰਤੀ ਮੁਕਤਿਆਂ ਦੀ, ਇੱਥੇ ਮੁਕਤ।
ਧੰਨ ਧੰਨ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਵਾਂ ਕਿੱਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਬੀ ਜਾਤ ਤਰਵੇਣੀ ਭਈ, ਪੁੰਨ ਦਾਨ ਕਰ ਤੇ ਦਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਹੇ ਦਸਵੀਂ ਜੋ ਦਸਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਆਪ ਜੀ ਕੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਸੱਚੇ ਪਾਤਸ਼ਾਹ ਜੀ ਮਨ ਚਾਉ ਭਇਆ। ਗੁਰਾਂ ਦਾ ਆਗਮਨ ਜੀ ਸੁਣਿਆ ਆਪ ਜੀ ਦੇ ਸੱਚੇ ਪਾਤਸ਼ਾਹ ਜੀ ਗੁਰੂ ਜੀ ਮਹਾਰਾਜ ਆਗਮਨ ਪੁਰਬ ਦੀ ਖੁਸ਼ੀ ਵਿੱਚ ਮਹਾਰਾਜ ਸਾਰੀ ਦੀ ਸੰਗਤ ਸਾਰੇ ਨਗਰ ਤੋਂ ਸੰਗਤ ਵੱਲੋਂ ਪਰਸੋਂ ਦੇ ਰੋਜ਼ ਤੋਂ ਅਤੇ ਸੰਗਰਾਂਦ ਦੇ ਸ਼ੁਭ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਆਰੰਭਤਾ ਕਰਵਾਏ ਗਏ ਸਨ। ਆਪ ਜੀ ਦੀ ਅਪਾਰ ਕਿਰਪਾ ਦਾ ਸਦਕਾ ਸੱਚੀ ਪਾਤਸ਼ਾਹ ਜੀ ਮਹਾਰਾਜ ਸੰਪੂਰਨ ਭੋਗ ਪਾਏ ਗਏ। ਉਸ ਤੋਂ ਉਪਰੰਤ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ, ਆਪ ਜੀ ਨੇ ਮਹਾਰਾਜ ਸੱਚੀ ਪਾਤਸ਼ਾਹ ਜੀ ਖੁੱਲੇ ਪੰਡਾਲ ਸਜਾਏ ਗਏ ਹਨ। ਸੱਜੇ ਪੰਡਾਲਾਂ ਦੇ ਅੰਦਰ ਮਹਾਰਾਜ ਆਏ ਦਸਵੇਂ ਪਾਤਸ਼ਾਹ ਜੀ ਉਹ ਰਾਗੀ ਢਾਡੀ ਜਥੇ ਪਾਸੋਂ ਮਹਾਰਾਜ ਆਪ ਜੀ ਦਾ ਗੁਰੂ ਇਤਿਹਾਸ ਸੰਗਤ ਨੂੰ ਸਰਵਣ ਕਰਵਾਇਆ ਗਿਆ ਹੈ। ਕਥਾ ਵਿਚਾਰਾਂ ਹੋਈਆਂ ਹਨ। ਮਹਾਰਾਜ ਕਿਰਪਾ ਕਰੋ ਸੱਚੀ ਪਾਤਸ਼ਾਹ ਜੀ, ਸਮੂਹ ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਹਾਜ਼ਰੀਆਂ ਭਰੀਆਂ ਹਨ। ਬਾਣੀ ਪੜ੍ਹਦਿਆਂ, ਇਤਿਹਾਸ ਸਰਵਣ ਕਰਦਿਆਂ ਪਾਤਸ਼ਾਹ ਸੰਗਤਾਂ ਪਰ ਉੱਠਦਿਆਂ ਬਹਿੰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਪਾਤਸ਼ਾਹ ਜੀ, ਅੱਗੇ ਵਾਸਤੇ ਸਮਰੱਥ ਬਖਸ਼ਣੀ ਦਾਰਾਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੇ ਚੱਲਿਆ ਕਦਮ ਕਦਮ ਲੇਖੇ ਵਿੱਚ ਪਾਓ ਮਹਾਰਾਜ, ਦਿਲ ਪੁੰਨ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਰਤ ਕਮਾਈ 'ਚ ਵਾਧੇ ਕਰਨੇ, ਨਾਮ ਸਿਮਰਨ ਬਾਣੀ ਬਾਣੀ ਨਾਲ ਜੋੜਨਾ ਸੱਚੀ ਪਾਤਸ਼ਾਹ ਜੀ ਮਹਾਰਾਜ ਜੀਓ। ਆਪ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਪੰਜ ਪਿਆਰੇ ਮਹਾਰਾਜ, ਪੰਜ ਪਿਆਰਿਆਂ ਦੀ ਅਗਵਾਈ ਵਿੱਚ ਆਪ ਜੀ ਦੀ ਛਤਰ ਛਾਇਆ ਹੇਠ ਸੰਗਤਾਂ ਨੇ ਰਲ ਮਿਲ ਕਰਕੇ ਜੋ ਨਗਰ ਕੀਰਤਨ ਵੀ ਆਰੰਭਤਾ ਕੀਤੀ ਸੀ, ਆਪ ਜੀ ਦੀ ਅਪਾਰ ਕਿਰਪਾ ਦਾ ਸਦਕਾ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਮਹਾਰਾਜ, ਸਭ ਦਾ ਭਲਾ ਕਰਨਾ। ਸਭ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਨਿਭਾਈਆਂ ਨੇ, ਲੰਗਰ ਲਾਏ ਸੀ। ਸਭਨਾਂ ਦੀਆਂ ਸੇਵਾਵਾਂ ਮਹਾਰਾਜ ਲੰਗਰਾਂ ਥਾਏ ਮਾਰ ਥਾਏ ਪਾਉਣੇ ਸੱਚੀ ਪਾਤਸ਼ਾਹ ਜੀ, ਤਰੱਕੀਆਂ ਬਖਸ਼ਣੀਆਂ ਅੱਗੇ ਵਾਸਤੇ ਵੱਧ ਚੜ੍ਹ ਕੇ ਸੇਵਾ ਕਰ ਸਕਣ। ਦੇਸਾਂ ਪ੍ਰਦੇਸਾਂ ਵਿੱਚ ਬੱਚਿਆਂ ਤੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਖਾਲਸੇ ਪੰਥ ਦੀ ਚੜ੍ਹਦੀ ਕਲਾ ਬਖਸ਼ਣੀ, ਬੰਦੀ ਸਿੰਘ ਰਿਹਾ ਕਰਨੇ ਪਾਤਸ਼ਾਹ ਕਿਰਪਾ ਕਰੋ ਮਹਾਰਾਜ ਸੱਚੀ ਪਾਤਸ਼ਾਹ ਜੀ, ਸਭ ਦਾ ਭਲਾ ਕਰਨਾ। ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਅੱਜ ਮਾਘ ਦੇ ਮਹੀਨੇ ਦਾ ਅੱਜ ਆਗਾਜ਼ ਹੋਇਆ ਹੈ। ਮਾਘ ਮੰਜਣ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ, ਕਿਰਪਾ ਕਰੋ ਦੀਨ ਕੇ ਦਾਤੇ। ਇਹ ਮਾਘ ਦਾ ਮਹੀਨਾ ਸਮੂਹ ਸੰਗਤਾਂ ਤਾਈਂ ਮਹਾਰਾਜ ਸੁੱਖਾਂ ਦਾ ਭਰਿਆ ਬਤੀਤ ਹੋਏ। ਸਭ ਪੰਡਾਲਾਂ ਦੀ ਦੀਵਾਨਾਂ ਦੀ ਸਮਾਪਤੀ ਦੀ ਅਰਦਾਸ ਦਾ ਪ੍ਰਵਾਨ ਕਰੋ। ਪਾਵਨ ਸ੍ਰੀ ਹੁਕਮਨਾਮਾ ਬਖਸ਼ ਕਰਕੇ ਆਪ ਜੀ ਸੱਚੇ ਪਾਤਸ਼ਾਹ ਜੀ ਸੱਚਖੰਡ ਵਿੱਚ ਬਿਰਾਜਮਾਨ ਹੋਵੋ। ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ।
ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅਠਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੱਚੀ ਸੇ ਕਾਂਢੀ ਹੈ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੱਚੀ ਸੇ ਕਾਂਢੀ ਹੈ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੜਾ ਪ੍ਰਸਾਦ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਜਿੱਥੇ ਕਿ ਮਹਾਂਪੁਰਸ਼ਾਂ ਦੇ ਸਥਾਨ ਤੇ ਅੱਜ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਮਾਘ ਦੀ ਸੰਗਰਾਂਦ ਦਾ ਦਿਨ ਮਨਾਇਆ ਜਾ ਰਿਹਾ ਹੈ ਤੇ ਉਸ ਦੇ ਨਾਲ ਨਾਲ ਧੰਨ ਧੰਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਗਿਆ। ਇਹਨਾਂ ਦੋਨਾਂ ਹੀ ਸਮਾਗਮਾਂ ਨੂੰ ਸਮਰਪਿਤ ਹੁੰਦੇ ਹੋਏ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ। ਲੰਗਰ ਹਾਲ ਗੁਰਦੁਆਰਾ ਸੰਤ Baba Harnam Singh ji ਮਹਾਰਾਜ, ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ। ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ।
ਮਾਘ ਮਹੀਨੇ ਦੀ ਸੰਗਰਾਂਦ ਮਨਾਈ ਗਈ ਤੇ ਨਾਲ ਨਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਗਿਆ ਹੈ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਕਿੰਗ ਵਾਲੇ, ਕੰਬਲੀ ਵਾਲੇ, ਧੂਰੀ ਵਾਲੇ, ਚੁਬਾਰੇ ਵਾਲੇ ਮਹਾਰਾਜ। ਆਪ ਜੀ ਦਰਸ਼ਨ ਕਰੋ, ਸੰਗਤਾਂ ਲੰਗਰ ਛਕਦੀਆਂ ਹੋਈਆਂ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਲੰਗਰ ਹਾਲ ਦੇ ਵਿੱਚ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਸੰਗਤਾਂ ਨੂੰ। ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਕਿੰਗ ਵਾਲੇ, ਕੰਬਲੀ ਵਾਲੇ, ਪਿੰਡ ਜੰਡੋਲੀ ਵਾਲੇ। ਇਹ ਨਗਰ ਚੱਬੇਵਾਲ ਦੇ ਬਿਲਕੁਲ ਨਜ਼ਦੀਕ ਪੈਂਦਾ, ਚੜ੍ਹਦੇ ਪਾਸੇ ਸਾਡਾ ਜੀ ਨਗਰ ਇਹ, ਜਿੱਥੇ ਕਿ ਮਹਾਂਪੁਰਸ਼ਾਂ ਦੇ ਅਸਥਾਨ ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਗਿਆ ਅਤੇ ਮਾਘ ਮਹੀਨੇ ਸੰਗਰਾਂਦ ਮਨਾਈ ਗਈ। ਅੱਜ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ। ਜੂਠੇ ਬਰਤਨਾਂ ਨੂੰ ਧੋਣ ਦੀ ਸੇਵਾ ਚੱਲ ਰਹੀ ਹੈ ਜੀ। ਜੋ ਜੂਠੇ ਬਰਤਨ ਹਨ ਉਹ ਸਾਫ਼ ਸਫਾਈ ਕੀਤੇ ਜਾ ਰਹੇ ਹਨ। ਥਾਲ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ। ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ।